ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਅੱਜ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਦੂਜੇ ਦਿਨ ਸ਼ੁਰੂ ਕੀਤੀ ਆਪਣੀ ਧਾਰਮਿਕ ਸਜ਼ਾ ਅਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੋਏ ਉਹ ਨਤਮਸਤਕ। ਮੰਗਲਵਾਰ ਨੂੰ 9 ਵਜੇ ਦੇ ਲਗਭਗ ਤਲਵੰਡੀ ਸਾਬੋ ਵਿਖੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਪਹੁੰਚੇ ਅਤੇ ਸਭ ਤੋਂ ਪਹਿਲਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਸੁਣਾਈ ਪਹਿਰੇਦਾਰ ਦੀ ਸਜ਼ਾ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ। ਦੱਸ ਦਈਏ ਕਿ ਸਭ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ 2 ਦਿਨ ਉਹਨਾਂ ਵੱਲੋਂ ਇਹ ਸੇਵਾ ਨਿਭਾਈ ਗਈ ਪਹਿਰੇਦਾਰ ਦੀ, ਫਿਰ ਉਹਨਾਂ ਵੱਲੋਂ ਕੇਸਗੜ੍ਹ ਸਾਹਿਬ ਵਿਖੇ ਤੇ ਫਿਰ ਫਤਿਹਗੜ੍ਹ ਸਾਹਿਬ ਵਿਖੇ ਅਤੇ ਹੁਣ 2 ਦਿਨ ਉਹਨਾਂ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹ ਸਜ਼ਾ ਜਿਹੜੀ ਹੈ ਇਹ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ 2 ਦਿਨ ਇਹੀ ਸੇਵਾ ਨਿਭਾਈ ਜਾਵੇਗੀ। ਦੱਸ ਦਈਏ ਕਿ ਉਹਨਾਂ ਨੂੰ ਕਿਸੇ ਮਾਮਲੇ ਦੇ ਵਿੱਚ ਸਿੰਘ ਸਾਹਿਬਾਨਾਂ ਵੱਲੋਂ ਇਹ ਸਜ਼ਾ ਸੁਣਾਈ ਗਈ ਸੀ ਕਿ ਉਹ ਪਹਿਲਾਂ ਪਹਿਰੇਦਾਰੀ ਕਰਨਗੇ ਅਤੇ ਉਸ ਤੋਂ ਬਾਅਦ ਉਹ ਜੂਠੇ ਭਾਂਡੇ ਮਾਂਜਣ ਦੀ ਸੇਵਾ ਵੀ ਉਸ ਤੋਂ ਬਾਅਦ ਉਹ ਆਪਣਾ ਕਰਨਗੇ, ਜਿਸ ਨੂੰ ਲੈ ਕੇ ਲਗਾਤਾਰ ਉਹ ਇਹ ਪਿਛਲੇ 7 ਦਿਨਾਂ ਤੋਂ ਕਰਦੇ ਆ ਰਹੇ ਹਨ। ਅੱਜ ਇਹ ਸੇਵਾ ਜਿਹੜੀ ਹੈ 8ਵੇਂ ਦਿਨ ਦੇ ਵਿੱਚ ਪਹੁੰਚ ਗਈ ਹੈ ਤੇ ਹੁਣ ਅਗਲੇ 2 ਦਿਨ ਇਹਨਾਂ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਇਹ ਸੇਵਾ ਨਿਭਾਈ ਜਾਵੇਗੀ।
ਸਜ਼ਾ ਦਾ ਦੂਸਰਾ ਦਿਨ ਅੱਜ ਹੈ।
ਦੇਖੋ, ਬੜੀ ਅੱਛੀ ਗੱਲ ਹੈ। ਅਕਾਲ ਤਖਤ ਸਾਹਿਬ ਸਿੱਖਾਂ ਵਾਸਤੇ ਤਾਂ ਹੈ ਹੀ ਇੱਕ ਦੁਨਿਆਵੀ ਹੁਕਮ ਆ, ਉੱਥੋਂ ਤਾਂ ਜੋ ਹੁਕਮ ਆਉਂਦਾ ਅਸੀਂ ਉਹਨੂੰ ਅਕਾਲ ਪੁਰਖ ਦਾ ਹੁਕਮ ਮੰਨਦੇ ਆ ਸਾਰੇ। ਬਾਕੀ ਵੀ ਦੁਨੀਆ ਦੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਆ ਸ਼ਰਧਾ ਦੇ ਨਾਲ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਵਸਾਇਆ ਹੋਇਆ ਉਹ ਤਖਤ ਹੈ, ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦੋਨੇ ਜਿਹੜੀਆਂ ਸ਼ਕਤੀਆਂ ਮਿਲਦੀਆਂ ਨੇ। ਸੋ ਉਸੇ ਤਹਿਤ ਹੀ ਜੋ ਉੱਥੋਂ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਵੀ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ, ਉਹਦੇ ਵਾਸਤੇ ਫਿਰ ਉੱਥੇ ਅਕਾਲ ਤਖਤ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ, ਠੀਕ ਹੈ ਜਾਂ ਗਲਤ ਹੈ। ਸੋ ਉਹਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ, ਉਹਦੇ ਤਹਿਤ ਹੀ ਫੈਸਲਾ ਹੋਇਆ ਤੇ ਉਹ ਫੈਸਲਾ ਸਾਰਿਆਂ ਨੇ ਸਰਬਸੰਮਤੀ ਨਾਲ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ। ਪ੍ਰਧਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀ ਉਹਨਾਂ ਦੇ ਨਾਲ ਦੇ ਸਾਰੇ ਸਾਥੀ, ਉਹ ਆਪਣੀ ਜਿਹੜੀ ਸਜ਼ਾ ਉੱਥੋਂ ਅਕਾਲ ਤਖਤ ਤੋਂ, ਸਭ ਸਜ਼ਾ ਤਾਂ ਨਹੀਂ ਹੁੰਦੀ, ਸੇਵਾ ਹੀ ਹੁੰਦੀ ਹੈ, ਉਹ ਸਾਰੀ ਆਪਣੀ ਨਿਭਾ ਰਹੇ ਹੈ। ਮੈਨੂੰ ਲੱਗਦਾ ਕੱਲ੍ਹ ਨੂੰ ਮੁਕਤਸਰ ਸਮਾਪਤ ਹੋ ਜਾਏਗੀ, ਫਿਰ ਅਰਦਾਸ ਕਰਕੇ ਉੱਥੇ ਅੰਮ੍ਰਿਤਸਰ ਸਾਹਿਬ ਅਗਲੇ ਦਿਨ ਉਦੋਂ ਤੇ ਸਾਰਾ ਇਹ ਜਿਹੜਾ ਇੰਨੇ ਚਿਰ ਦਾ ਰੌਲਾ ਰੱਪਾ ਪੈਂਦਾ ਸੀਗਾ, ਉਹ ਸਾਰਾ ਸਮਾਪਤ ਹੋ ਗਿਆ।
ਉਹਦੇ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ, ਉਹਨਾਂ ਤੇ ਹਮਲਾ ਹੁੰਦਾ ਹੈਗਾ। ਇੱਕ FIR ਸਾਹਮਣੇ ਆਈ ਹੈ, ਅਕਾਲੀ ਦਲ ਨੇ ਵੀ ਸਵਾਲ ਚੁੱਕੇ ਹੈ ਕਿ ਸੰਗਤ ਵਿੱਚ ਉੱਥੇ ਬੰਦਾ ਜਾਂਦਾ, ਫਾਇਰ ਕਰ ਦਿੰਦਾ ਹੈ, ਤਾਂ ਜਿਹੜੀ ਹਵਾਈ ਫਾਇਰ ਹੁੰਦਾ ਧੱਕਾ ਮੁੱਕੀ, ਕਿਵੇਂ ਦੇਖਦੇ ਹੋ ਸਾਰੇ ਇਸ ਘਟਨਾਕ੍ਰਮ ਨੂੰ?
ਵੇਖੋ, ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ, ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਬਹੁਤ ਵੱਡੀ ਗੱਲ ਹੈ, ਡਿਪਟੀ ਸੀਐਮ ਰਹੇ ਨੇ ਪੰਜਾਬ ਦੇ।
ਉਹ ਤਾਂ ਬਹੁਤ ਵੱਡੀ ਗੱਲ ਹੈ, ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ। ਮੈਂ ਕਹਿੰਦਾ ਹਮਲਾ ਤੇ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ, ਭਾਵੇਂ ਕਿਸੇ ਤੇ ਵੀ ਹੁੰਦਾ, ਮੈਂ ਕਹਿੰਦਾ ਮੈਂ ਉਹਨੂੰ ਵੀ ਮਾੜਾ ਗਿਣਦਾ, ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ, ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ, ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਕੋਈ ਚੰਗਾ ਨਹੀਂ ਕਹਿੰਦਾ, ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘੱਟ ਹੈ।
FIR ਚ
FIR 'ਚ ਵੀ ਉਹਨਾਂ ਨੇ ਲੁਕੋ ਕੀਤਾ ਪੁਲਿਸ ਨੇ, ਮੈਂ ਵੀ ਪੜ੍ਹੀ ਆ ਉਹ, ਉਹਦੇ 'ਚ ਲੁਕੋ ਕੀਤਾ ਉਹਨਾਂ ਨੇ, ਵਿਖਿਆ ਸੰਗਤ 'ਚ, ਸੰਗਤ ਦਾ ਵਿੱਚ ਬਿਰਬਾ ਪਾਤਾ। ਉਹ ਤਾਂ ਬੰਦਾ ਤੁਰਿਆ ਫਿਰਦਾ ਸੀ 2 ਦਿਨਾਂ ਦਾ ਉੱਥੇ, ਪੁਲਿਸ ਨੂੰ ਪਤਾ ਸੀ, ਪੁਲਿਸ ਦੇ SP ਨਾਲ ਹੱਥ ਮਿਲਾਇਆ ਉਹਨੇ ਉੱਥੇ, ਉਹ ਵੀ ਫੁੱਟ ਜਾਈ ਹੈ ਸਾਹਮਣੇ। ਸੋ ਉਹਦੇ 'ਚ ਕਰ ਤਾਂ ਲਈ ਹੈ, ਸਰਕਾਰ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇੰਨੇ ਨੀਵੇਂ ਪੱਧਰ ਤੇ, ਮੇਰੀ ਸਮਝ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ। ਜੋ ਸੱਚ ਹੈ ਉਹੀ ਉੱਥੇ ਸਾਹਮਣੇ ਆਉਣਾ।
ਮਲੂਕਾ ਸਾਹਿਬ, ਅਕਾਲੀ ਦਲ ਸੁਧਾਰ ਲਹਿਰ ਜਿਹੜੀ ਭੰਗ ਕਰ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਉਹ ਚੰਗਾ ਹੋ ਗਿਆ, ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ, ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ, ਚੰਗੀ ਗੱਲ।
ਢਾਂਚਾ ਜਿਹੜਾ ਪਰ ਦੂਸਰੇ
ਤੁਸੀਂ ਵੀ ਪੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਤੇ।
ਮੈਂ ਉਹਦੇ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ, ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਊਂਗਾ।
ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋਗੇ? ਕਿਉਂਕਿ 3 ਦਿਨਾਂ ਦੇ ਅੰਦਰ ਅੰਦਰ ਰਿਪੋਰਟ
ਨਹੀਂ, ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ ਹੈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ। ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ ਜੀ। ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਣਗੇ?
ਹੋਣਾ ਚਾਹੇ, ਵੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ। ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ, ਜੇ ਇਕੱਠੇ ਹੋ ਜਾਣਗੇ ਫਾਇਦਾ ਹੈ। ਪੰਜਾਬ 'ਚ 27 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ। 8 ਸਾਲ ਹੋ ਗਏ, 5 ਕਾਂਗਰਸ ਦੇ, 3 ਇਹਨਾਂ ਦੇ। ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ, ਸਾਰਾ ਇੱਕ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗ ਗਏ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗ ਗਏ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ BJP ਨੂੰ ਵੀ ਨਾਲ ਰਲਾਉਣਾ।
ਮਲੂਕਾ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ, ਅਕਾਲੀ ਦਲ, ਬਾਗੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ, ਤੁਹਾਨੂੰ ਲੱਗਦਾ ਕੋਈ ਐਫਰਟ ਕਰੋਗੇ ਤੁਹਾਡੇ ਵੱਲੋਂ?
ਹਾਂ, ਜ਼ਰੂਰ ਜ਼ਰੂਰ।
ਤਾਲਮੇਲ ਕੋਈ
ਪੂਰਾ ਜ਼ੋਰ, ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ, ਸਾਰਿਆਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ 'ਚ ਹੀ ਭਲਾ ਹੈ।
ਕੋਈ ਤਾਲਮੇਲ ਕਮੇਟੀ ਬਣਾਉਣ ਦਾ ਜਾਂ ਕੋਈ ਇਸ ਤਰ੍ਹਾਂ ਦਾ?
ਧੰਨਵਾਦ ਜੀ।
ਠੀਕ ਹੈ।